ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਵੀਹ ਸੌ ਤੇਈ ਦਾ ਰਿਜ਼ਲਟ ਘੋਸ਼ਿਤ ਕਰ ਦਿੱਤਾ ਗਿਆ। ਪੰਜਾਬ, ਖਾਸ ਕਰਕੇ ਕਪੂਰਥਲਾ ਦੇ ਉਸ ਪਰਿਵਾਰ ਵਾਸਤੇ ਅੱਜ ਖੁਸ਼ੀ ਵਾਲਾ ਦਿਨ ਹੈ ਕਿ ਉਹਨਾਂ ਦਾ ਜਿਹੜਾ ਮੁੰਡਾ ਇਸ ਸਮੇਂ ਬਾਬਾ ਬਕਾਲਾ ਦੇ ਵਿੱਚ ਬਤੌਰ ਨਾਇਬ ਤਹਿਸੀਲਦਾਰ ਕੰਮ ਕਰ ਰਿਹਾ ਤੇ ਹੁਣ ਨਾਇਬ ਤਹਿਸੀਲਦਾਰ ਤੋਂ ਸਿੱਧਾ ਆਈਪੀਐਸ ਆਫੀਸਰ ਬਣ ਗਿਆ, ਗੌਰਵ ਉੱਪਲ। ਤੇ ਗੌਰਵ ਉੱਪਲ ਦੇ ਨਾਲ ਗੱਲ ਕਰਦੇ ਹਾਂ, ਉਹਨਾਂ ਨੇ ਮਿਹਨਤ ਕਿੰਨੀ ਕੀਤੀ ਆ ਤੇ ਹੁਣ ਜਿਹੜੇ ਪੰਜਾਬ ਦੇ ਜਾਂ ਹਰਿਆਣੇ ਦੇ ਜਾਂ ਪੂਰੇ ਭਾਰਤ ਦੇ ਮੁੰਡੇ ਕੁੜੀਆਂ ਆਈਪੀਐਸ ਜਾਂ ਆਈਏਐਸ ਆਫੀਸਰ ਬਣਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦਿੱਤੇ ਨੇ। ਇਸ ਮੌਕੇ ਸਾਡੇ ਨਾਲ ਜੁੜ ਚੁੱਕੇ ਨੇ ਗੌਰਵ ਉੱਪਲ। ਸਾਡੇ ਨਾਲ ਜੁੜ ਚੁੱਕੇ ਨੇ ਗੌਰਵ ਉੱਪਲ ਸਾਹਿਬ, ਜਿਹੜੇ ਇਸ ਟਾਈਮ ਬਾਬਾ ਬਕਾਲਾ ਤਹਿਸੀਲ ਦੇ ਵਿੱਚ ਬਤੌਰ ਨਾਇਬ ਤਹਿਸੀਲਦਾਰ ਕੰਮ ਕਰ ਰਹੇ ਨੇ। ਗੌਰਵ ਉੱਪਲ ਜੀ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਯੂਪੀਐਸਸੀ ਕਲੀਅਰ ਕੀਤੀ ਜੀ।
Thank you, thank you so thank you so much ਜੀ।
ਮੈਂ ਹੁਣ ਤੁਹਾਨੂੰ ਨਾਇਬ ਤਹਿਸੀਲਦਾਰ ਸਾਹਿਬ ਕਵਾਂ ਕਿ ਜਾਂ ਆਈਪੀਐਸ ਆਫੀਸਰ ਜਾਂ ਆਈਏਐਸ ਆਫੀਸਰ ਕਵਾਂ ਜੀ?
ਜੀ, ਮੈਂ ਕਹਿ ਰਿਹਾ ਹਜੇ ਮੌਜੂਦਾ ਤੇ ਮੈਂ ਨਾਇਬ ਤਹਿਸੀਲਦਾਰ ਹੈਗਾ ਤੇ ਅੱਜ ਰਿਜ਼ਲਟ ਆਇਆ ਤੇ ਇਸ ਰੈਂਕ ਨਾਲ ਪਾਸਟ ਟ੍ਰੈਂਡ ਦੇ ਹਿਸਾਬ ਨਾਲ ਮੈਨੂੰ ਆਈਪੀਐਸ ਐਲੋਕੇਟ ਹੋਏਗੀ ਜੀ ਸਰਵਿਸ, ਤਾਂ ਤੁਸੀਂ ਮੈਨੂੰ ਦੋਵੇਂ ਦੋਵੇਂ ਕਹਿ ਸਕਦੇ ਹੋ ਹਜੇ ਤੇ ਮੌਜੂਦਾ ਤੇ ਮੈਂ ਨਾਇਬ ਤਹਿਸੀਲਦਾਰ ਹਾਂ।
ਚਲੋ, ਗੌਰਵ ਉੱਪਲ ਸਾਹਿਬ ਆਈਪੀਐਸ ਆਫੀਸਰ ਸਿਲੈਕਟ ਹੋ ਗਏ ਨੇ ਰੈਂਕ ਦੇ ਹਿਸਾਬ ਦੇ ਨਾਲ।
ਜੀ, thank you, thank you ਜੀ, thank you.
ਚਲੋ, ਬਹੁਤ ਬਹੁਤ ਮੁਬਾਰਕਾਂ। ਤੇ ਗੌਰਵ ਜੀ, ਤੁਸੀਂ ਵੈਸੇ ਪੰਜਾਬ ਦੇ ਕਿਸ ਜ਼ਿਲ੍ਹੇ ਤੋਂ ਰਹਿਣ ਵਾਲੇ ਜੀ?
ਮੈਂ ਕਪੂਰਥਲੇ ਦਾ ਰਹਿਣ ਵਾਲਾ ਜੀ।
ਜੀ ਜੀ ਜੀ। ਤੇ ਪਹਿਲਾਂ ਤੁਸੀਂ ਜਿਹੜੇ ਪਬਲਿਕ ਸਰਵਿਸ ਕਮਿਸ਼ਨ ਦੇ ਜ਼ਰੀਏ ਨਾਇਬ ਤਹਿਸੀਲਦਾਰ ਸਿਲੈਕਟ, ਮਤਲਬ ਪੀਸੀਐਸ ਆਫੀਸਰ ਜੋ ਹੋਇਆ ਸੀ?
ਹਾਂਜੀ, ਇਹਦਾ ਐਗਜ਼ਾਮ ਹੋਇਆ ਸੀਗਾ, ਪੀਪੀਐਸਸੀ ਨੇ ਲਿੱਤਾ ਸੀਗਾ, ਇਹ ਲਾਸਟ ਈਅਰ ਸਪਟੈਂਬਰ 'ਚ ਹੀ ਰਿਜ਼ਲਟ ਆਇਆ ਸੀ ਦੋ ਹਜ਼ਾਰ ਤੇਈ 'ਚ, ਉਹਦੇ ਵਿੱਚ ਮੇਰਾ ਸਿਲੈਕਸ਼ਨ ਹੋਇਆ ਸੀ ਨਾਇਬ ਤਹਿਸੀਲਦਾਰ।
ਜੀ ਜੀ ਜੀ। ਤੇ ਸ਼ੁਰੂ ਤੋਂ ਮੰਜ਼ਿਲ ਇਹੀ ਸੀ ਯੂਪੀਐਸਸੀ ਕਲੀਅਰ ਕਰਨ ਦੀ?
ਹਾਂਜੀ ਹਾਂਜੀ ਹਾਂਜੀ, ਸ਼ੁਰੂ ਤੋਂ ਇਹੀ ਟੀਚਾ ਲੈ ਕੇ ਚੱਲੇ ਸੀਗੇ ਤੇ ਨਾਲ ਹੋਰ ਐਗਜ਼ਾਮ ਵੀ ਭਰਦੇ ਰਹੇ, ਉਹ ਵੀ ਕਲੀਅਰ ਹੋ ਗਏ ਪਰਮਾਤਮਾ ਦੀ ਕਿਰਪਾ ਨਾਲ, ਤੇ ਫਾਈਨਲੀ ਅੱਜ ਇਹ ਵੀ ਜਿਹੜਾ ਟੀਚਾ ਪਹਿਲੇ ਜਿਹੜਾ ਰੱਖਿਆ ਸੀਗਾ ਉਹ ਵੀ ਅੱਜ ਅਚੀਵ ਹੋ ਗਿਆ।
ਜੀ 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 ਚਲੋ, ਬਹੁਤ ਅੱਛੀ। ਤੇ ਪਰਿਵਾਰ ਦੇ ਵਿੱਚ ਮਾਤਾ ਪਿਤਾ ਕੀ ਕਰਦੇ ਆ ਜੀ?
ਜੀ, ਮਾਤਾ ਪਿਤਾ ਦਾ ਹੀ ਸਭ ਤੋਂ ਵੱਡਾ ਯੋਗਦਾਨ ਹੈ ਮੇਰੇ ਇਸ ਸਕਸੈਸ ਦੇ ਪਿੱਛੇ।
ਜੀ
ਮਦਰ ਮੇਰੇ ਹੋਮ ਮੇਕਰ ਨੇ ਤੇ ਫਾਦਰ ਦਾ ਸਾਡਾ ਬਿਜ਼ਨਸ ਹੈ ਡੇਅਰੀ ਫਾਰਮਿੰਗ ਦਾ।
ਜੀ। ਤੇ ਡਿਸਟ੍ਰਿਕਟ ਕਪੂਰਥਲਾ ਦੇ ਸ਼ਹਿਰ 'ਚ ਕਿ ਪ੍ਰੋਪਰ ਲਾਗੇ ਕਿਸੇ ਸ਼ਹਿਰ ਜਾਂ ਕਿਸੇ ਪਿੰਡ 'ਚੋਂ?
ਨਹੀਂ, ਪ੍ਰੋਪਰ ਸ਼ਹਿਰ ਤੋਂ ਹੀ।
ਹੂੰ। ਤੇ ਵੈਸੇ ਆਪਣੀ ਸਾਰੀ ਸਟੱਡੀ ਕਿੱਥੋਂ ਹੋਈ ਜੀ, ਕੀ ਕੀ ਕੀਤਾ? ਕਿਉਂਕਿ ਬਹੁਤ ਸਾਰੇ ਸੁਣ ਰਹੇ ਹੋਣਗੇ ਜਿਹੜੇ ਮੁੰਡੇ ਕੁੜੀਆਂ ਨੇ ਹਲੇ ਵੀ ਆਪਣੇ ਸੁਪਨੇ ਪਰੋਏ ਨੇ ਕਿ ਅਸੀਂ ਵੀ ਆਈਪੀਐਸ ਬਣਨਾ ਜਾਂ ਆਈਏਐਸ ਬਣਨਾ ਹੈਗਾ। ਤੇ ਕਿਹੜੀ ਕਿਹੜੀ ਆਪਾਂ ਐਜੂਕੇਸ਼ਨ ਕਿੱਥੋਂ ਕਿੱਥੋਂ ਕੀਤੀ ਜੀ?
ਜੀ, ਸਕੂਲਿੰਗ ਤੇ ਮੇਰੀ ਇੱਥੇ ਕਪੂਰਥਲੇ ਦੀ ਰਹੀ ਹੈ, ਐਮਜੀਐਨ ਸਕੂਲ ਦੀ।
ਜੀ ਜੀ।
Then ਮੈਂ ਗ੍ਰੈਜੂਏਸ਼ਨ ਬੀਟੈਕ ਕੀਤੀ ਮਕੈਨੀਕਲ ਇੰਜੀਨੀਅਰਿੰਗ ਦਿੱਲੀ ਟੈਕਨੋਲੋਜੀਕਲ ਯੂਨੀਵਰਸਿਟੀ ਤੋਂ।
ਜੀ।
Then ਉਸ ਤੋਂ ਬਾਅਦ ਫਿਰ ਮੈਂ ਜੌਬ ਵੀ ਕੀਤੀ ਸੀ ਇੱਕ ਸਾਲ ਪ੍ਰਾਈਵੇਟ ਸੈਕਟਰ ਦਾ as data analyst.
ਜੀ।
ਐਂਡ then ਫਿਰ ਮੈਂ ਪ੍ਰੈਪਰੇਸ਼ਨ ਵੱਲ ਇੱਧਰ ਲੱਗ ਗਿਆ ਸੀਗਾ ਜੀ।
ਇਹ ਤੁਹਾਡੀ ਫਰਸਟ ਅਟੈਂਪਟ ਸੀ?
ਨਹੀਂ, ਇਹ ਮੇਰਾ ਥਰਡ ਅਟੈਂਪਟ ਸੀਗਾ, ਫਸਟ ਇੰਟਰਵਿਊ ਸੀਗੀ ਮੇਰੀ।
ਜੀ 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 ਜੀ। ਔਰ ਜੇ ਕਿੰਨੀ ਕੀ ਮਿਹਨਤ ਕਰਨੀ ਪੈਂਦੀ ਹੈਗੀ ਹੈ ਜੀ ਇੱਕ ਯੂਪੀਐਸਸੀ ਕਲੀਅਰ ਕਰਨ ਵਾਸਤੇ ਜੀ?
ਮਿਹਨਤ ਬਿਲਕੁਲ ਕਰਨੀ ਪੈਂਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਸਿਲੇਬਸ ਇੰਨਾ ਵਾਸਟ ਹੈ, ਪਹਿਲੇ ਉਹਨੂੰ ਕਵਰ ਕਰਨਾ ਸਭ ਤੋਂ ਵੱਡੀ ਮਿਹਨਤ ਉਸ ਚੀਜ਼ 'ਚ ਹੈਗੀ ਹੈ।
ਜੀ।
ਫਿਰ ਉਸ ਤੋਂ ਬਾਅਦ ਉਹਨੂੰ ਐਗਜ਼ਾਮ ਦੇ ਪਰਸਪੈਕਟਿਵ ਨਾਲ ਕਿਹੋ ਜਿਹੇ ਕੁਐਸਚਨਸ ਆ ਰਹੇ ਆ, ਉਸ ਹਿਸਾਬ ਨਾਲ ਉਹਨੂੰ ਐਨਾਲਾਈਜ਼ ਕਰਨਾ, ਉਹ 'ਚ ਵੀ ਬਹੁਤ ਵੱਡੀ ਮਿਹਨਤ ਲੱਗਦੀ ਹੈ।
ਜੀ। ਜੀ। ਜੀ।
ਸਭ ਤੋਂ ਵੱਧ ਮਿਹਨਤ ਇਹਦੀ ਜਿਹੜੀ ਰਿਕੁਆਇਰਡ ਹੈ, ਜੋ ਮੈਂ ਫੀਲ ਕੀਤਾ ਆਫਟਰ ਮੈਂ ਫੇਲੀਅਰਸ ਵੀ ਫੇਸ ਕੀਤੇ ਪਹਿਲੇ ਇਸ ਵਿੱਚ, ਪਹਿਲੇ ਅਟੈਂਪਟਸ ਵਿੱਚ ਜਿਹੜਾ ਮੇਰਾ ਨਹੀਂ ਹੋਇਆ, ਪ੍ਰੈਕਟਿਸ ਬਹੁਤ ਇੰਪੋਰਟੈਂਟ ਹੈ ਇਹਦੇ ਵਿੱਚ, ਭਾਵੇਂ ਉਹ ਕਿਹੜੀ ਵੀ ਸਟੇਜ ਹੋਵੇ, ਭਾਵੇਂ ਉਹ ਪ੍ਰੀਲਿਮਸ ਹੋਵੇ ਜਾਂ ਮੇਨਸ ਹੋਵੇ।
ਜੀ। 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 ਜੀ।
ਐਤਕੀ ਮੈਂ ਉਹੀ ਚੇਂਜ ਕੀਤਾ ਸੀਗਾ ਕਿ ਮੈਂ ਪ੍ਰੈਕਟਿਸ ਬਹੁਤ ਕੀਤੀ, ਆਨਸਰਸ ਦੀ ਹੋ ਗਈ ਜਾਂ ਕੁਐਸਚਨਸ ਲਗਾਉਣ ਦੀ ਹੋ ਗਈ, ਤਾਂ ਉਹ consistency is required in this exam.
ਜੀ ਜੀ। ਜੀ ਜੀ ਜੀ। ਜੀ ਜੀ। ਤੇ ਇਹ ਸਾਰੀ ਜਿਹੜੀ ਇਹ ਜਿਹੜੀ ਮੰਜ਼ਿਲ ਪ੍ਰਾਪਤ ਕੀਤੀ ਤੁਸੀਂ ਵਿਦਆਊਟ ਕੋਚਿੰਗ ਕਿ ਜਾਂ ਕੋਚਿੰਗ ਲੈਣੀ ਪੈਂਦੀ ਹੈਗੀ ਆ?
ਕੋਚਿੰਗ ਥੋੜਾ ਜਿਹਾ ਸਟਾਰਟਿੰਗ ਜਿੱਦਾਂ ਕੋਈ ਗਾਈਡੈਂਸ, ਜ਼ਰੂਰੀ ਨਹੀਂ ਕੋਚਿੰਗ ਲਿੱਤੀ ਜਾਵੇ, ਜੇ ਕਿਸੇ ਦਾ ਕੋਈ ਨੋਨ ਹੈਗਾ ਜਿੱਦਾਂ ਪਹਿਲੇ ਇਸ 'ਚ ਪਿਆ ਹੈ, ਜੇ ਉੱਥੋਂ ਗਾਈਡੈਂਸ ਮਿਲਦੀ, ਮਤਲਬ ਕੋਚਿੰਗ ਨਹੀਂ ਚਾਹੀਦੀ, ਜੇ ਥੋੜੀ ਜਿਹੀ ਗਾਈਡੈਂਸ ਚਾਹੀਦੀ ਹੁੰਦੀ, ਕਿਉਂਕਿ ਇਹ ਮੋਸਟ ਆਫ ਦਾ ਮਿਹਨਤ ਤੁਸੀਂ ਆਪ ਹੀ ਕਰਨੀ ਹੈ।
ਜੀ।
ਇਹ ਐਗਜ਼ਾਮ ਇੱਦਾਂ ਦਾ, nature of exam is like that.
ਜੀ ਜੀ।
ਤਾਂ ਉਹ ਜਿਹੜੀ ਗਾਈਡੈਂਸ ਉਹ ਤੁਸੀਂ ਆਪਾਂ ਕੋਚਿੰਗ ਤੋਂ ਵੀ ਕਰ ਸਕਦੇ ਹਾਂ, ਜੇ ਸਾਡੇ ਪਰਿਵਾਰ 'ਚ ਕੋਈ ਹੈਗਾ ਜਾਂ ਸਾਡੇ ਫਰੈਂਡ ਸਰਕਲ 'ਚ ਹੈਗਾ, ਆਪਾਂ ਉੱਥੋਂ ਵੀ ਲੈ ਸਕਦੇ ਹਾਂ।
ਜੀ।
ਮੈਂ ਜਦੋਂ ਤਿਆਰੀ ਸ਼ੁਰੂ ਕੀਤੀ, ਮੈਂ ਸੋਚਿਆ ਸੀ ਕੋਚਿੰਗ ਲਵਾਂ, ਪਰ ਉਦੋਂ ਫਿਰ ਕੋਵਿਡ ਆ ਗਿਆ ਸੀਗਾ, ਤਾਂ ਫਿਰ ਮੈਂ ਔਨਲਾਈਨ ਥੋੜ੍ਹੀ ਜਿਹੀ ਕਲਾਸਿਸ ਕਰਕੇ ਤੇ ਹੋਰ ਬਾਕੀ ਫਿਰ ਆਪ ਹੀ ਮਿਹਨਤ ਕੀਤੀ।
ਜੀ ਜੀ ਜੀ। ਜੀ। ਤੇ ਇਹ ਕਦੋਂ ਇਹ ਸੁਪਨਾ ਤੁਸੀਂ ਲਿਆ ਸੀ ਕਿ ਸਕੂਲ ਟਾਈਮ ਜਾਂ ਬਚਪਨ ਟਾਈਮ ਜਾਂ ਪੇਰੈਂਟਸ ਨੇ ਕਿਹਾ ਜਾਂ ਆਪਾਂ ਫਿਲਮਾਂ ਦੇ ਵਿੱਚ ਦੇਖ ਲੈਂਦੇ ਜਾਂ ਸੁਣ ਲੈਂਦੇ ਕਿ ਮੈਂ ਆਈ ਪੀ ਐਸ ਆਫੀਸਰ ਹਾਂ ਜੀ, ਤੁਸੀਂ ਆਈ ਪੀ ਐਸ ਆਫੀਸਰ ਹੋ?
ਨਹੀਂ, ਇਹ ਮੇਰਾ ਸੁਪਨਾ ਜੀ ਕਾਲਜ 'ਚ ਸਟਾਰਟ ਹੋਇਆ ਸੀਗਾ ਮੇਰਾ ਥਰਡ ਈਅਰ ਦੇ ਅਰਾਊਂਡ, ਜਦੋਂ ਮੈਂ ਦੇਖਿਆ ਕਿ ਮੈਨੂੰ ਲੱਗਾ ਕਿ ਮੈਂ ਇਸ ਆਪਾਂ ਆਪਸ਼ਨ ਐਕਸਪਲੋਰ ਕਰ ਰਹੇ ਹੁੰਦੇ ਕਿ ਆਪਾਂ ਜੌਬ ਕਰੀਏ, ਅੱਗੇ ਕੰਪੀਟੀਟਿਵ ਐਗਜ਼ਾਮਸ ਲਈ ਕਰੀਏ, ਐਮ ਬੀ ਏ ਕਰੀਏ।
ਜੀ। ਜੀ।
ਤਾਂ ਉਦੋਂ ਮੈਨੂੰ ਲੱਗਾ ਕਿ ਇਹ ਇੱਕ ਵਧੀਆ ਫੀਲਡ ਹੈ ਜਿਹ 'ਚ ਮੈਂ ਵਧੀਆ ਕਰ ਸਕਦਾ। ਮੈਨੂੰ ਲੱਗਾ ਕਿ ਮੇਰੀ ਪਰਸਨੈਲਿਟੀ ਦੇ ਹਿਸਾਬ ਨਾਲ ਜਾਂ ਮੇਰੇ ਕੈਲੀਬਰ ਦੇ ਹਿਸਾਬ ਨਾਲ।
ਜੀ।
Then I decided ਕਿ ਮੈਂ ਇਹ ਕਰਨਾ ਹੈਗਾ। Then ਫਿਰ ਉਸ ਤੋਂ ਬਾਅਦ ਫਾਈਨਲ ਈਅਰ ਤੋਂ ਬਾਅਦ ਇੱਕ ਜੌਬ ਦੇ ਨਾਲ ਪਹਿਲੇ ਮੈਂ ਥੋੜ੍ਹੀ ਤਿਆਰੀ ਸ਼ੁਰੂ ਕੀਤੀ, then I resign from the job ਜਿਹੜਾ ਮੈਂ ਪ੍ਰਾਈਵੇਟ ਸੈਕਟਰ 'ਚ ਕਰ ਰਿਹਾ ਸੀਗਾ।
ਜੀ।
Then ਫਿਰ ਮੈਂ ਇੱਕ ਡੇਢ ਸਾਲ ਪੂਰਾ ਫੁੱਲ ਡਿਵੋਟ ਕੀਤਾ ਤਿਆਰੀ ਨੂੰ।
ਜੀ ਜੀ। ਸਟਾਰ ਨੂੰ ਕਿੰਨਾ, ਇੱਕ ਤੇ ਤੁਹਾਡੀ ਹਾਰਡ ਹੁੰਦੀ ਆ ਬਹੁਤ ਸਾਰੀ ਮਿਹਨਤ, ਇੱਕ ਸਟਾਰ ਵੀ ਕਾਊਂਟ ਕਰਦੇ ਕਿ ਤੁਸੀਂ ਪੀ ਸੀ ਐਸ ਜੇ ਸਿਲੈਕਟ ਹੋ ਜਾਂਦੇ, ਐਸ ਡੀ ਐਮ ਲੱਗ ਜਾਂਦੇ ਹੈਗੇ, ਫਿਰ ਵੀ ਇਹ ਵਾਲੇ ਯੂ ਪੀ ਐਸ ਸੀ ਦਾ ਟਾਰਗੇਟ ਸੀ ਤੁਹਾਡਾ?
ਹਾਂਜੀ, ਕਹਿ ਸਕਦੇ ਹਾਂ, ਕਿਉਂਕਿ ਜਿੱਦਾਂ ਹੁਣ ਵੀ ਮੈਂ ਪ੍ਰੈਜ਼ੈਂਟਲੀ ਦੇਖਿਆ ਕਿ that is, ਮਤਲਬ ਮੇਰੀ ਇਹ ਸੋਚ ਹੈਗੀ ਸ਼ੁਰੂ ਤੋਂ ਕਿ ਜਦੋਂ ਵੀ ਸਾਡੀ ਏਜ ਹੈਗੀ, ਸਾਡੇ ਕੋਲ ਐਨਰਜੀ ਹੈਗੀ, ਤਾਂ ਆਪਾਂ ਸਭ ਤੋਂ ਹਾਈਐਸਟ ਚੀਜ਼ ਨੂੰ ਅਚੀਵ ਕਰੀਏ।
ਜੀ ਜੀ।
ਤਾਂ ਵੀ ਆਲ ਨੋ ਕਿ U P S C is higher than state services.
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਹ 'ਚ ਇਹ ਨਹੀਂ ਹੈਗਾ ਕਿ ਬਿਲਕੁਲ ਵੀ ਕਿ ਉਹ ਉਹ ਹੈਗਾ ਬਿਲਕੁਲ, ਬਟ ਉਹ ਮੇਰਾ ਹੈਗਾ ਕਿ ਜਦੋਂ ਸਾਡੇ ਯੂਥ ਹੈਗਾ, ਐਨਰਜੀ ਹੈਗੀ, ਸਾਰਾ ਕੁਝ ਹੈਗਾ, ਟੈਲੈਂਟ ਹੈਗਾ, ਤਾਂ ਆਪਾਂ ਬਿਲਕੁਲ ਹਾਈਐਸਟਲੀ ਅਚੀਵ ਕਰੀਏ।
ਜੀ।
ਔਰ ਤੁਹਾਡਾ ਇਹ ਜਿਹੜਾ ਰੈਂਕ ਕਿੰਨਾ ਕੀ ਆਇਆ ਜੀ?
ਮੇਰਾ ਆਲ ਇੰਡੀਆ ਇੱਕ ਸੌ ਚੁਹੱਤਰ ਰੈਂਕ ਆਇਆ।
ਅੱਛਾ, ਇੱਕ ਸੌ ਚੁਹੱਤਰ ਹੈ।
ਹਾਂਜੀ।
ਤੇ ਤੁਸੀਂ ਸਟੇਟ ਕਿਹੜੀ, ਆਪਸ਼ਨ ਕਿਹੜੀ ਰੱਖੀ ਹੈਗੀ ਸੀ, ਹੈ ਨਾ? ਸਾਨੂੰ ਤਾਂ ਇਹ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਹੀ ਤੁਹਾਨੂੰ ਮਿਲ ਜੇ ਜੀ, ਹੁੰਦਾ ਕਿ ਇੱਕ ਇਨਸਾਈਡਰ ਇੱਕ ਆਊਟਸਾਈਡਰ।
ਹਾਂਜੀ, ਫਸਟ ਪ੍ਰੈਫਰੈਂਸ, ਹਾਂਜੀ, ਫਸਟ ਪ੍ਰੈਫਰੈਂਸ ਪੰਜਾਬ ਹੀ ਹੈ ਮੇਰੀ, ਬਟ ਉਹ ਕਾਫੀ ਸਾਰੇ ਫੈਕਟਰਸ ਨੇ, ਕੈਡਰ ਪਾਲਿਸੀ ਜਿਹੜੀ ਹੈਗੀ ਉਸ ਕਾਫੀ ਸਾਰੇ ਫੈਕਟਰਸ ਡਿਪੈਂਡ ਕਰਦੇ ਨੇ, ਤਾਂ ਉਹ ਦੇਖੋ ਕਿਹੜੀ ਸਟੇਟ ਐਲੋਕੇਟ ਹੁੰਦੀ ਹੈ।
ਜੀ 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 ਬਿਲਕੁਲ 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 ਜੀ ਜੀ ਜੀ। ਵੈਸੇ ਜਿਹੜੀ ਫਸਟ ਪ੍ਰੈਫਰੈਂਸ ਆਪਣੀ ਪ੍ਰੈਫਰੈਂਸ ਹੈ ਪੰਜਾਬ, ਇਸ ਤੋਂ ਇਲਾਵਾ ਕਿਹੜੇ ਸਟੇਟ ਤੋਂ, ਨੇਬਰਿੰਗ ਸਟੇਟ ਹੀ?
ਨਹੀਂ, ਐਕਚੁਅਲੀ ਜਿਹੜੀ ਕੈਡਰ ਪਾਲਿਸੀ ਸੀ ਉਹ ਚੇਂਜ ਹੋ ਗਈ ਸੀ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਬਾਅਦ, ਤਾਂ ਉਸ ਤੋਂ ਬਾਅਦ ਉਹ ਕਾਫੀ ਸਟੇਟਸ ਨੂੰ ਜ਼ੋਨ ਵਾਈਜ਼ ਵੰਡਿਆ ਹੋਇਆ ਹੈਗਾ।
ਓਕੇ ਜੀ,
ਤਾਂ ਉਹ ਪਹਿਲੇ ਜੇ ਪੰਜਾਬ ਹੈ ਤਾਂ ਨੈਕਸਟ ਜ਼ੋਨ ਫਿਰ ਹੈਗਾ ਮਹਾਰਾਸ਼ਟਰ ਮੱਧ ਪ੍ਰਦੇਸ਼ ਵਾਲਾ, ਉਹਦੇ 'ਚ ਫਿਰ ਮੇਰੀ ਮਹਾਰਾਸ਼ਟਰ ਪ੍ਰੈਫਰੈਂਸ ਹੈ, then UP. ਤਾਂ ਉਹ ਮਤਲਬ ਕੈਡਰ ਪਾਲਿਸੀ ਦੇ ਹਿਸਾਬ ਨਾਲ ਉਸ ਤਰੀਕੇ ਨਾਲ ਚੂਜ਼ ਕੀਤਾ ਗਿਆ।
ਓਕੇ।
ਹੁਣ ਦੇਖੋ ਕਿਹੜੀ ਸਟੇਟ ਐਲੋਕੇਟ ਹੁੰਦੀ।
ਕੋਈ ਜਿਹੜਾ ਇਸ ਟਾਈਮ ਜਾਂ ਪੰਜਾਬ ਦੇ ਵਿੱਚ ਜਾਂ ਨੈਸ਼ਨਲ ਲੈਵਲ 'ਤੇ ਕੋਈ I P S officer role model ਵੀ ਰਿਹਾ ਤੁਹਾਡਾ ਕੋਈ ਜੀ, ਐਜ਼ ਸੱਚ ਕੋਈ?
ਨਹੀਂ, ਹਜੇ ਤੇ ਨਹੀਂ। Coming from middle class family ਬਹੁਤ ਘੱਟ ਇੰਟਰੈਕਸ਼ਨ ਰਹੀ ਆਫੀਸਰਸ ਨਾਲ, ਤਾਂ ਉਸ ਤਰੀਕੇ ਨਾਲ ਤੇ ਰੋਲ ਮਾਡਲ ਨਹੀਂ ਕੋਈ ਰਹੇ, ਕਿਉਂਕਿ ਸੁਭਾਗਿਆ ਨਹੀਂ ਪ੍ਰਾਪਤ ਹੋਇਆ ਕਿ ਕਿਸੇ ਆਫੀਸਰ ਨੂੰ ਮਿਲਣ ਦਾ।
ਜੀ ਜੀ ਜੀ
ਬਟ ਡੈਫੀਨਿਟਲੀ ਹੁਣ ਅੱਗੇ ਵਧਣ 'ਚ ਜਦੋਂ ਹੁਣ ਮੌਕਾ ਮਿਲੇਗਾ ਤਾਂ ਡੈਫੀਨਿਟਲੀ ਰੋਲ ਮਾਡਲਸ ਬਣਨਗੇ, ਮਿਲਣਗੇ।
ਜੀ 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 ਨਹੀਂ, ਹੁਣ ਤਾਂ ਤੁਸੀਂ ਤੁਸੀਂ ਵੀ ਬਹੁਤ ਸਾਰਿਆਂ ਵਾਸਤੇ ਰੋਲ ਮਾਡਲ ਬਣ ਚੁੱਕੇ ਨਾ ਜੀ, ਆਪਣੇ ਰਿਸ਼ਤੇਦਾਰ, ਆਪਣੇ ਆਂਢ ਗੁਆਂਢ, ਆਪਣਾ ਸਰਕਲ, ਹੈ ਨਾ ਜੀ।
ਜੀ ਜੀ, thank you, thank you ਜੀ।
ਅਤੇ ਇਹ ਸੈਕਿੰਡ ਜਿਵੇਂ ਆ ਇਹ ਜਿਹੜਾ ਜਿਸ ਲੜਕੇ ਨੇ ਟੋਪ ਕੀਤਾ ਇੰਡੀਆ ਭਰ 'ਚ ਨੰਬਰ ਵਨ ਆਏ, ਉਹ ਪਹਿਲਾਂ I P S officer, then ਹੁਣ ਆਈ ਏ ਐਸ ਬਣ ਗਿਆ। ਤੁਹਾਡਾ ਵੀ ਰਹੇਗਾ ਕਿ ਆਈ ਏ ਐਸ ਆਫੀਸਰ ਹੀ ਬਣਨਾ ਕੋਈ ਇਸ ਤਰ੍ਹਾਂ ਮੰਜ਼ਿਲ ਕਿ ਨਹੀਂ, ਬਸ ਵੀ ਆਈ ਪੀ ਐਸ ਬਣ ਕੇ ਬੜਾ ਯੂ ਪੀ ਐਸ ਸੀ clear ਕਰ ਲਈ ਬਹੁਤ ਆ?
ਪਹਿਲੇ ਤਾਂ ਮੈਂ ਇਹੀ ਸੋਚਦਾ ਸੀਗਾ ਜੀ, ਬਟ ਹੁਣ ਜਦੋਂ ਮੈਂ ਐਡਮਿਨਿਸਟ੍ਰੇਸ਼ਨ ਥੋੜ੍ਹਾ ਕੰਮ ਕੀਤਾ ਤਾਂ ਥੋੜ੍ਹਾ ਜਿਹਾ ਮੇਰਾ ਰੁਝਾਨ ਹੈਗਾ, ਬਟ ਹਜੇ ਮੈਂ ਅੱਜ ਇਹ ਡਿਸਾਈਡ ਨਹੀਂ ਕਰ ਪਾ ਰਿਹਾ ਕਿ ਕਿਵੇਂ ਕਰਨਾ। ਹਜੇ ਥੋੜ੍ਹਾ ਜਿਹਾ ਜਦੋਂ ਇਹ ਫੀਲਿੰਗ ਸੈਟਲ ਡਾਊਨ ਹੋਏਗੀ ਐਕਸਾਈਟਮੈਂਟ ਦੀ, ਫਿਰ then ਪੂਰਾ ਸੋਚ ਵਿਚਾਰੂੰਗਾ ਇਸ ਬਾਰੇ ਕਿ ਕਿਵੇਂ ਕਰਨਾ ਹੈ ਅੱਗੇ।
ਨਹੀਂ, ਕਿਉਂਕਿ ਆਈ I S ਦੇ ਵਿੱਚ ਐਕਸਪੋਜ਼ਰ ਬਹੁਤ ਹੁੰਦਾ ਅਤੇ ਆਈ ਪੀ ਐਸ ਦੇ ਵਿੱਚ ਹੈ ਕਿ ਇੱਕ ਤੁਹਾਡੀ ਯੂਨੀਫਾਰਮ ਦਾ ਇੱਕ ਗਲੈਮਰ ਵੱਖਰਾ ਹੈਗਾ ਨਾ ਜੀ।
ਹਾਂਜੀ, ਉਹ ਡਾਇਨਾਮਿਜ਼ਮ ਇਜ਼ ਥੋੜ੍ਹਾ ਜਿਹਾ ਜ਼ਿਆਦਾ ਇਨ ਆਈ ਏ ਐਸ ਕਿਉਂਕਿ ਜੀ, ਬਟ ਡੈਫੀਨਿਟਲੀ ਮੇਰੀ ਮੇਰੀ ਕਾਲਿੰਗ ਸ਼ੁਰੂ ਤੋਂ ਆਈਪੀਐਸ ਹੀ ਸੀਗੀ ਵੈਸੇ, ਬਟ ਹਜੇ ਮੈਂ ਡਿਸੀਜਨ ਲਵਾਂਗਾ ਇਸ ਰਿਗਾਰਡਿੰਗ।
ਜੀ ਜੀ। ਅੱਛਾ ਜੀ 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 ਮਤਲਬ ਸਿੰਘਮ ਬਣਨਾ ਸੀ, ਗ੍ਰੈਜੂਏਸ਼ਨ 'ਚ ਸੋਚ ਲਿਆ ਸੀ, ਹੈਂ?
ਹਾਂਜੀ, ਆਫੀਸਰ ਬਣਨਾ ਸੀ, ਇਹ ਸੋਚ ਲਿਆ ਸੀਗਾ ਲਾਸਟ ਈਅਰ ਸੀ ਕਿ ਹਾਂ ਮੈਂ ਯੂਪੀਐਸਸੀ ਕਲੀਅਰ ਕਰਨਾ।
ਅੱਛਾ ਅੱਛਾ। ਗੌਰਵ, ਮੇਰੇ ਲਾਸਟ ਸਵਾਲ ਆ, ਪੰਜਾਬ ਦੇ ਮੁੰਡੇ ਕੁੜੀਆਂ ਨਾਲ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ ਤੁਸੀਂ?
ਜੀ, ਮੇਰਾ ਇਹੀ ਮੈਸੇਜ ਹੈ ਕਿ ਆਪਾਂ ਨੂੰ ਆਪਾਂ ਘਬਰਾਉਣਾ ਨਹੀਂ ਹੈ, ਆਪਾਂ ਕੰਪੀਟੀਟਿਵ ਐਗਜ਼ਾਮਸ 'ਚ ਪੈਣਾ ਹੈ, ਆਪਾਂ ਪੂਰੀ ਮਿਹਨਤ ਕਰਨੀ ਹੈ।
ਜੀ।
ਇਹਦੇ ਲਈ ਕੰਸਿਸਟੈਂਸੀ ਰਿਕੁਆਇਰਡ ਹੈ, ਇਹਦੇ ਲਈ ਫੇਲੀਅਰਸ ਨੂੰ ਓਵਰਕਮ ਕਰਨਾ ਰਿਕੁਆਇਰਡ ਹੈ।
ਜੀ।
ਤੇ ਉਹਨਾਂ ਤੋਂ ਘਬਰਾਉਣਾ ਨਹੀਂ ਹੈ, ਆਪਾਂ ਕੰਸਿਸਟੈਂਸੀ ਲੱਗੇ ਰਹਿਣਾ, ਜਿਹਨੂੰ ਕਹਿੰਦੇ ਨਾ ਪਰਸੀਵਰੈਂਸ ਹੋਵੇ, ਕੰਸਿਸਟੈਂਸੀ ਹੋਵੇ, ਤਾਂ ਉਹ ਡੈਫੀਨਿਟਲੀ ਰਿਜ਼ਲਟਸ ਦਿੰਦੀਆਂ ਨੇ।
ਜੀ। ਜੀ।
ਤਾਂ ਕਦੀ ਹਾਰ ਨਹੀਂ ਮੰਨਣੀ।
ਜੀ।
That is the biggest thing I want to say.
ਚਲੋ, ਬਹੁਤ ਬਹੁਤ ਸ਼ੁਕਰੀਆ। Thank you Gaurav, thank you.
Thank you, thank you ਜੀ।
Union Public Service Commission ਵੱਲੋਂ ਹਰ ਸਾਲ ਇਹ ਟੈਸਟ ਲਿਆ ਜਾਂਦਾ। ਕਰੀਬ ਬਾਰਾਂ ਲੱਖ ਦੇ ਆਸ-ਪਾਸ ਦੇਸ਼ ਭਰ ਦੇ ਮੁੰਡੇ ਕੁੜੀਆਂ ਇਹ ਟੈਸਟ ਦਿੰਦੇ ਨੇ। ਕਿਸਮਤ ਵਾਲੇ, ਮਿਹਨਤ ਵਾਲੇ ਜਿਹੜੇ ਕੁੜੀਆਂ ਮੁੰਡੇ ਨੇ, ਉਹ ਫਿਰ ਸਿਲੈਕਟ ਹੋ ਜਾਂਦੇ ਨੇ ਤੇ ਕੋਈ ਆਈਏਐਸ, ਕੋਈ ਆਈਐਫਐਸ, ਕੋਈ ਆਈਪੀਐਸ, ਕੋਈ ਆਈਆਰਐਸ ਤੇ ਜਿਹੜੀਆਂ ਭਾਰਤ ਸਰਕਾਰ ਦੀਆਂ ਸੈਂਤੀ ਦੇ ਕਰੀਬ ਜਿਹੜੀਆਂ ਸੇਵਾਵਾਂ ਨੇ, ਉਹਦੇ 'ਚ ਅਫਸਰ ਲੱਗ ਜਾਂਦੇ ਨੇ। ਗੱਲ ਕਿਸਮਤ ਦੀ ਵੀ ਆ ਤੇ ਕਿਸਮਤ ਤੋਂ ਜ਼ਿਆਦਾ ਮਿਹਨਤ ਦੀ ਆ, ਕਿਉਂਕਿ ਮਿਹਨਤ ਕਰਨ ਵਾਲੇ ਹੀ ਆਪਣੀ ਕਿਸਮਤ ਬਦਲ ਦਿੰਦੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।